ਭਾਰਤੀ ਕਿਸਾਨ ਯੂਨੀਅਨ ਖੋਸਾ ਪੰਜਾਬ ਦੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਰੱਖੇ ਗਏ ਮਰਨ ਵਰਤ ਦੇ 100 ਦਿਨ ਪੂਰੇ ਹੋਣ ਤੇ ਕੀਤਾ ਗਿਆ। ਇਸ ਦੌਰਾਨ ਕਿਸਾਨ ਆਗੂਆਂ ਦੇ ਵੱਲੋਂ ਇੱਕ ਦਿਨ ਦੀ ਪੂਖ ਹੜਤਾਲ ਰੱਖੀ ਗਈ ਹੈ ਅਤੇ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਸ਼ੰਭੂ ਅਤੇ ਖਨੋਰੀ ਬਾਰਡਰ ਤੇ ਚੱਲ ਰਹੇ ਤਰਨੇ ਨੂੰ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਪਰ ਕੇਂਦਰ ਤੇ ਪੰਜਾਬ ਸਰਕਾਰ ਕਿਸਾਨਾਂ ਦੇ ਸਾਰ ਨਹੀਂ ਲੈ ਰਹੀਆਂ। ਉਹਨਾਂ ਨੇ ਕਿਹਾ ਕਿ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇ, ਐਮਐਸਪੀ ਗਰੰਟੀ ਕਾਨੂੰਨ ਬਣਾਇਆ ਜਾਵੇ ਅਤੇ ਕਿਸਾਨ ਤੇ ਮਜ਼ਦੂਰਾਂ ਦਾ ਖਰਚਾ ਮੁਆਫ ਕੀਤਾ ਜਾਵੇ। ਅਤੇ ਉਹਨਾਂ ਗੜੇਮਾਰੀ ਕਾਰਨ ਖਰਾਬ ਹੋਈਆਂ ਫਸਲਾਂ ਦਾ ਤੁਰੰਤ ਮੁਆਵਜ਼ਾ ਦੇਣ ਦੀ ਮੰਗ ਵੀ ਕੀਤੀ ਹੈ। ਅਰਤੀ ਖਾਂਜੂ ਨੂੰ ਖੋਸਾ ਜ਼ਿਲ੍ਹਾ ਪ੍ਰਧਾਨ ਕਪੂਥਲਾ ਅਸੀਂ ਆਪਦੇ ਹੱਕਾਂ ਦੀ ਆਵਾਜ਼ ਦੇ ਵਾਸਤੇ ਲਗਭਗ ਸਾਨੂੰ ਖਨੋਰੀ ਬਾਰਡਰ ਸ਼ੰਭੂ ਬਾਰਡਰ ਦੇ ਵਿਚਾਲੇ ਨੂੰ ਸਾਲ ਤੋਂ ਉੱਪਰ ਸਮਾਂ ਹੋ ਗਿਆ ਨਾ ਤੇ ਪੰਜਾਬ ਸਰਕਾਰ ਨੇ ਕੋਈ ਸਾਡੀ ਗੱਲ ਸੁਣੀ ਤੇ ਨਾ ਹੀ ਸਹੀਦ ਸਰਕਾਰ ਨੇ ਉਹਦੇ ਵਿਰੋਧ ਦੇ ਵਿੱਚ ਅੱਜ ਸਾਨੂੰ ਜੇ ਫੇਮੰਦੀ ਵਾਲੋਂ ਹੋਤਾ ਤਾਂ ਆਈਆਂ ਸੀ ਕਿ ਤੁਸੀਂ ਕਚਹਿਰੀ ਜਾ ਕੇ ਡੀਸੀ ਦਫ਼ਤਰ ਬਾਹਰ ਜਾ ਕੇ ਬੈਠ ਕੇ ਤੁਸੀਂ ਰੋਸ ਕਰਨਾ ਉਸ ਵੰਦ ਜੀ ਆਏ ਆ ਸਾਡੀ ਵੀਰੋ ਹੱਕ ਸੱਚੀ ਲੜਾਈ ਆ ਸਾਰੀ ਕਿ ਕੋਈ ਦਾਨ ਨਹੀਂ ਮੰਗਦੇ ਭੀਖ ਨਹੀਂ ਮੰਗਦੇ ਆਪਦੇ ਹੱਕ ਮੰਗਦੇ ਆ ਹੱਕ ਮੰਗਣਾ ਸਾਡਾ ਅਧਿਕਾਰ ਆ ਸਾਡੀਆਂ ਬੁਤ ਮੰਗਾ Swami Nathand di report ਲਾਗੂ ਕਰਨੀ ਐਮਐਸਕ ਜੀ ਕਾਨੂੰਨ ਬਣਾਉਣਾ ਪੰਜਾਬ ਦੇ ਮਜ਼ਦੂਰ ਨੂੰ ਕਿਸਾਨ ਨੂੰ ਕਰਜਮੁਕ ਕਰਨਾ ਹੱਲਕਿ ਇੱਥੇ ਨਹੀਂ ਬੱਸ ਆ ਬਾਂਢੀ ਡਾਂਢੀ ਦਾ ਲੱਖਾਂ ਕਰੋੜਾ 2016 14 15 16 ਲੱਖ ਰੋਟ ਰਿਆ ਉਹਦਾ ਮੁਨਾਫਾ ਕੀਤਾ ਤੇ ਸਾਡੇ ਕਿਸਾਨਾਂ ਦੇ ਪੈਸੇ ਬੰਦੇ ਫੁੱਡੇ ਨੇ ਇਹਨੇ ਪੈਸੇ ਬੰਦੇ ਨਹੀਂ ਜਿੰਨਾ ਉਹਨਾਂ ਨੇ ਕੋਈ ਧਰਨਾ ਨਹੀਂ ਲਾਇਆ ਕਿਤੇ ਕੋਈ ਮੁਜ਼ਾਹਰਾ ਨਹੀਂ ਕੀਤਾ ਉਹਨਾਂ ਦੇ ਬਿਠਿਆ ਦੇ ਇੰਨੇ ਪੈਸੇ ਮਾਫ ਕਰਤੇ ਥੱਲੇ ਕੋ ਦੇਖਦੇ ਵੱਡੇ ਸ਼ਰੂ ਕਰਨੇ ਸਾਡੇ ਕਿਸਾਨ ਜਾਂ ਜੋ ਰੇ ਗਰੀਬ ਤਰ੍ਹਾਂ ਕੇ ਲੋਕ ਆ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਰਹੇ ਪਰ ਇੱਥੇ ਨਹੀਂ ਬੱਸ ਜੇ ਦੇਖਦਾ ਕਿਸਾਨ ਮਰ ਗਿਆ ਤੇ ਸੰਜੋਬ ਦੇਖਦਾ ਸਤਿਆਨਾਸ਼ ਹੋ ਜੂ ਦੇਸੀ ਮਰ ਗਿਆ ਜਿਹੜੀਆਂ ਕੱਲ ਜਸਤਾਲੀਆਂ ਹੋਈਆਂ ਕਿਸਾਨਾਂ ਦੀ ਇਹ ਬੜੀ ਦੇਖੋ ਜੀ ਉਹ ਬੜੀ ਅਤ ਨਿੰਦਨੀ ਗੱਲ ਆ ਕੋਈ ਵਧੀਆ ਗੱਲ ਨਹੀਂ ਬਹੁਤ ਮਾਰਾ ਕੀਤਾ ਇਹਨਾਂ ਨੇ ਕਿਉਂਕਿ ਜੇ ਸਾਨੂੰ ਮੁਜਾਰੇ ਕਰਨ ਦਾ ਹੱਕ ਮੰਗਦਾ ਅਧਿਕਾਰ ਹੀ ਨਹੀਂ ਤੇ ਇਹ ਜੇ ਰਾਜ ਨੂੰ ਕਰਨਾ ਕੀ ਆ ਮੇਰੇ ਦੇਖਣ ਵਿੱਚ ਕਿ ਜਿਹੋ ਜਿਹੇ ਨਖਿੱਤ ਮੁੱਖ ਮੰਤਰੀ ਭਗਵੰਤ ਮਾਨ ਜੀ ਆਏ ਨੇ ਇਸ ਤੋਂ ਮਾੜਾ ਮੁੱਖ ਮੰਤਰੀ ਹਜਾ ਕੋਈ ਨਹੀਂ ਹੋਇਆ ਇਹਦੇ ਨਾਲੋਂ ਕਿਤੇ ਰਾਜ ਕਿੱਤ ਹਮਿੰਦਰ ਸਿੰਘ ਦਾ ਵਧੀਆ ਸੀ ਪਹਿਲਾਂ ਸਾਡੇ ਲੱਗੇ 3 ਸਾਲ ਪਹਿਲਾਂ ਉਸ ਦੇ ਕਿਸਾਨਾਂ ਦਾ ਸਾਥ ਇਹਨਾਂ ਦਿੱਤਾ ਕਿਸੇ ਨੂੰ ਰੋਕ ਟੋਕ ਕੀਤੀ ਨਹੀਂ ਇਹਨਾਂ ਦੇ ਸ਼ੁਰੂ ਤੋਂ ਆ ਕੇ ਹੀ ਹਰਿਆਣੇ ਵਾਲੇ ਸਾਡੇ ਪੰਜਾਬ 'ਚ ਬਾਰਡਰ ਵੜਾ ਕੇ ਬਹਿ ਗਏ ਇਹਨਾਂ ਨੇ ਉਹਨਾਂ ਨੂੰ ਰੋਕ ਟੋਕ ਨਹੀਂ ਕੀਤੀ ਉਹਨਾਂ ਵੀ ਮਨਮਰਜ਼ੀ ਨਾਲ ਉਹਨਾਂ ਨੇ ਰੋਕਿਆ ਮਨਮਰਜ਼ੀ ਨਾਲ ਉਹਨਾਂ ਨੇ ਆਪਦੀਆਂ ਅਤਿਆਚਾਰ ਕੀਤਾ ਕਿਉਂਕਿ ਸਾਡੇ ਕਈ ਕਿਸਾਨ ਲੋਦੋਂ ਕਨੋਰੀ ਬਾਰਡਰ ਸ਼ੰਭੂ ਬਾਰਡਰ ਤੇ ਕਈ ਅਪਾਜ ਹੋ ਗਏ ਕਈਆਂ ਦੀਆਂ ਅੱਖਾਂ ਚਲ ਗਈਆਂ ਕਈਆਂ ਦੀਆਂ ਲੱਤਾਂ ਚਲੀਆਂ ਕਈਆਂ ਦੀਆਂ ਬਾਹਾਂ ਚਲ ਗਈਆਂ ਕੋਈ ਸ਼ਹੀਦ ਵੀ ਹੋਏ ਪਰ ਐਸਾ ਸਰਕਾਰ ਦੇ ਅਕੰਚ ਜੂਨੀ ਸਰਕੀ ਅਸੀਂ ਤੇ ਇਹ ਹੁਣ ਦੂਜਾ ਪੱਖ ਹੈ ਕਿ ਪੰਜਾਬ ਸਰਕਾਰ ਕਹਿੰਦੀ ਜੀ ਇਹ ਮੰਗਾਂ ਜਿਹੜੀਆਂ ਸੈਂਟਰ ਸਰਕਾਰ ਦੇ ਮਨ ਨਾਲੀਆਂ ਸਾਡੇ ਵਸਦੀ ਗੱਲ ਨਹੀਂ ਤੇ ਜੇ ਇਹਨਾਂ ਦੇ ਵਸਦੀ ਗੱਲ ਨਹੀਂ ਕੰਮ ਸੇ ਕੰਮ ਸਾਡੇ ਨਾਲ ਤਾਂ ਖੜੇ ਹੋਣ ਸਾਡੀ ਆਵਾਜ਼ ਤਾਂ ਉਠੋੜਨ ਅਗਰ ਜੇ ਇਹ ਮੰਗਾਂ ਮਨਵਾਉਣੀਆਂ ਹੋਣ ਜਿੰਨੀਆਂ ਰਾਜਸੀ ਪਾਰਟੀਆਂ ਨੇ ਭਾਵੇਂ ਕਾਲੀ ਦਾਲਾ ਕਾਂਗਰਸ ਆਮ ਆਦਮੀ ਆ ਜਾਂ ਭਾਜਪਾ ਇਹ ਸਾਰੇ ਕਿਸਾਨਾਂ ਨਾਲ ਜੁੜ ਜਾਣ ਇਹਨਾਂ ਨਾਲ ਜਨਤਾ ਵੀ ਬਹੁਤ ਹੈ ਤੇ ਮੰਗਾਂ ਬਣਾਉਣੀਆਂ ਕਿ ਮੈਨੂੰ ਇੱਕ ਦਿਨ ਦੇ ਵਿੱਚ ਹੀ ਸਰਕਾਰ ਦੇ ਚੀਕੇ ਨਿਕਲ ਜਾਣਗੀਆਂ ਤੁਹਾਡੀ ਜਿੱਥੇ ਬੰਦੀ ਦੀ ਕੋਈ ਆਗਮ ਨਹੀਂ ਦਿੱਸਾਰੀ ਸਾਡੀ ਹੱਲੇ ਨਹੀਂ ਹੋਈ ਸਾਡੀ ਹਜੇ ਕੋਈ ਨਹੀਂ ਇਹ ਅਸੀਂ ਸਾਡੀ ਤੁਸੀਂ ਬੰਦੀ ਅਲੱਗ ਆ ਉਹਨਾਂ ਤੋਂ ਇਹ ਰਾਜਨੀਤਿਕ ਪਾਰਟੀ ਨਹੀਂ ਹੈ 5 ਤਰੀਕ ਦਾ ਅੱਜ ਦਾ ਪ੍ਰੋਗਰਾਮ ਸਿੱਖਾ ਹਾਂ ਹਾਂ ਜੀ ਇਸ ਸਾਲ ਇਹ ਨਾ ਮੈਂ ਜੀ ਅਸੀਂ ਉਹਦਾ ਸਾਡਾ ਕੋਈ ਅਸਰ ਨਹੀਂ ਸਾਡੂ ਖਦਿਆਤ ਨਹੀਂ ਹੈ ਪਰ ਦੂਜੀ ਗੱਲ ਹੈ ਕਿ ਡੱਲੇ ਸਾਹਿਬ ਮਰਨ ਵਰਤ ਪ੍ਰੈਸ਼ੀ ਨੂੰ 100-100 ਦਿਨ ਤੋਂ ਉੱਪਰ ਹੋ ਗਿਆ ਉਹਦੀ ਵਜ੍ਹਾ ਕਰਕੇ ਵੀ ਅਸੀਂ ਰੋਸ 'ਚ ਬੈਠੇ ਹਾਂ ਕਿਉਂਕਿ ਸਰਕਾਰ ਦੇ ਕੰਨ ਯੂਨੀ ਸਰਕੇ ਦੂਜੇ ਪਾਸੇ ਕਿਉਂਕਿ ਗੜੇ ਮਾਰੀ ਇੰਨੀ ਹੋਈ ਹੈ ਕਿ ਹਲੇਪੱਕ ਸਰਕਾਰ ਨੇ ਇਸ ਵਾਰ ਧਿਆਨ ਨਹੀਂ ਨਾ ਤੇ ਉਹਨਾਂ ਦੇ ਰੋਕਾਂ ਦੀਆਂ ਫਸਲਾਂ ਰਹੀਆਂ ਉਹਨਾਂ ਝੋਨਾ ਵਿੱਚ ਫਸਲ ਲਾਤਾ ਝੋਨਾ ਮਰ ਗਿਆ ਤੇ ਨਾਲ ਫਸਲ ਦੂਜੀ ਵੀ ਗਈ ਉਹ ਦੋਵਾਂ ਸੀ ਜੜ ਗਿਆ ਪਰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀਆਂ ਗਰਦਾਵਰੀਆਂ ਕਰਕੇ ਉਹਨਾਂ ਨੂੰ ਬੰਦ ਦਾ ਮਾਜਵਾ ਦਿੱਤਾ ਜਾਵੇ ਉਹ ਬਚ ਨਹੀਂ ਸਕਦੇ ਅੱਜ ਦਾ ਕੀ ਪ੍ਰੋਗਰਾਮ ਹੈਗਾ ਅੱਜ ਸਾਡਾ ਇਹ ਪ੍ਰੋਗਰਾਮ ਹੈ ਕਿ ਅਸੀਂ ਇਥੇ ਬੈਠੇ ਹਾਂ ਅਸੀਂ ਇੱਕ ਪੋਖਰ ਤਾਲ ਦੇ ਬੈਠੇ ਅੱਜ ਅਸੀਂ ਅਸੀਂ ਜਿੰਨੇ ਦਾ ਲਗਭਗ 100 ਬੰਦਾ ਹੋਣਾ ਬੈਠਿਆਂ ਤਾਂ ਅਸੀਂ ਆਪਣਾ ਟਾਈਮ ਪੂਰਾ ਕਰਕੇ ਰੋਸ ਕਰਕੇ ਉੱਠ ਕੇ ਚਲੇ ਜਾਵਾਂਗੇ ਕਿੰਨੇ ਦਾ ਪੂਰਾ ਨਹੀਂ ਸਾਡੇ ਕੋਲ ਇੱਕ ਸਾਜ ਦਾ ਮੰਗਵੱਤਰ ਕੋਈ ਨਹੀਂ ਹੈ ਜੀ ਅੱਜ ਸਾਨੂੰ ਹੁਦਿਆ ਤੱਕ ਤੁਸੀਂ ਆਪ ਦਾ ਰੋਸ ਕਰਕੇ ਘਰ ਨੂੰ ਆ ਜਾਣਾ ਮੰਗਵੱਤਰ ਬਾਅਦ ਚ ਦੇ ਦੇ ਦੀ ਪ੍ਰਧਾਨ ਜੀ ਇਹ ਤੇਰਾ ਨਾਮ ਦੀਦਾਰ ਸਿੰਘ ਹਾਂ ਜੀ ਪਿੰਡ ਨਾਵਾ ਪਿੰਡ ਬਲਾਕ ਪ੍ਰਧਾਨ ਕਪੂਰਥਲਾ ਹਾਂ ਜੀ ਠੀਕ ਹੈ ਜੀ ਤੁਹਾਡਾ ਬੇਨਤੀ ਹੈ ਵੀ ਅਸੀਂ ਇਹ ਯਾਦ ਕਰਾਉਣੀ ਚਾਹੁੰਦੇ ਆਂ ਕਿ ਇਹ ਸਾਡੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ ਜੀ ਇਹਨਾਂ ਨੇ ਇੱਕ ਇਹ ਵਾਦਾ ਕੀਤਾ ਸੀਗਾ ਲੋਕਾਂ ਨਾਲ ਵੀ ਜੇ ਅਗਰ ਕਿਸੇ ਦੀ ਮੁਰਗੀ ਵੀ ਮਰ ਜਾਏਗੀ ਤੇ ਅਸੀਂ ਉਹਦੇ ਵੀ ਮੁਆਵਜ਼ਾ ਦੇਵਾਂਗੇ ਇਹਨੇ ਇਹਨੇ ਨੁਕਸਾਨ ਹੋਏ ਨੇ ਅੱਜ ਤੱਕ ਉਹ ਮੁਆਵਜ਼ਾ ਜਿਹੜਾ ਕਿੱਥੇ ਪਤਾ ਨਹੀਂ ਇਹ ਕਿਹੜੀ ਹਵਾ 'ਚ ਦੇ ਦਿੱਤਾ ਉਹਨੇ ਜਾਂ ਦੇਣਾ ਕੋਈ ਉਹ ਦੁਬਾਰਾ ਕਿਤੇ ਉਹਨੇ ਗੱਲ ਹੀ ਨਹੀਂ ਦੁਹਾਈ ਭਿ ਲੈ ਵੀ ਮੁਆਵਜ਼ਾ ਦੇਣਾ ਵਾ ਜੇ ਗਰਦੌਰੀਆਂ ਵੀ ਕਰਾਈਆਂ ਤੇ ਗਰਦੌਰੀਆਂ ਵੀ ਉਹ ਪਤਾ ਨਹੀਂ ਹਵਾ 'ਚ ਕਿਤੇ ਚੱਲ ਗਈਆਂ ਕੋਈ ਅੱਜ ਤੱਕ ਅਸੀਂ ਇਹ ਕਿੰਨੇ ਵੀ ਭਗਵੰਤ ਮਾਨ ਨੂੰ ਇਹ ਘੱਮਸੇ ਕੰਮ ਇਹ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਆ ਆਪਣੇ ਕੀਤੇ ਵਾਅਦੇ ਨੂੰ ਤੇ ਯਾਦ ਕਰੇ ਹੈ ਇਸ ਕਰਕੇ ਬੇਨਤੀ ਆ ਵੀ ਉਹ ਇੱਕ ਕਿਸਾਨਾਂ ਦੇ ਜਿਹੜੇ ਆ ਇਹ ਜਿਹੜੇ ਨੁਕਸਾਨ ਆ ਉਹ ਮੁਆਵਜ਼ਾ ਦੇਵੇ